ਹੈਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੀਆਂ ਦੇ ਤੀਆਂ ਦਾ ਮਾਣ ਰਹੇ ਹੋਵੋਗੇ, ਤੀਆਂ ਮਨਾ ਰਹੇ ਹੋਵੋਗੇ ਸਭ। ਮੇਰੀਆਂ ਬੋਲੀਆਂ ਜਿਹੜੀਆਂ ਪਾਈਆਂ ਸੀਗੀਆਂ, ਉਹਨਾਂ ਨੂੰ ਯਾਦ ਕਰਕੇ ਆਪਣੇ ਗਿੱਧੇ 'ਚ ਪਾਉਂਦੇ ਹੋਵੋਗੇ, ਉਮੀਦ ਹੈ। ਇਸੇ ਵਾਸਤੇ ਜ਼ਿਆਦਾ ਕਮੈਂਟ ਕਰਨੇ ਦਾ ਔਰ ਤੁਹਾਨੂੰ ਲਾਈਕ ਕਰਨ ਦਾ ਨਹੀਂ ਵਿਹਲ ਮਿਲਿਆ। ਫਿਰ ਵੀ ਮੈਂ ਇੱਕ ਗੀਤ ਲੈ ਕੇ ਹੋਰ ਹੋਰ ਹਾਜ਼ਰ ਹੋਈ ਹਾਂ, ਸੋਹਣਾ ਜਿਹਾ ਸੁਣੋ। ਬੱਲੇ ਬੱਲੇ ਬਈ, ਬੱਲੇ ਬੱਲੇ ਬਈ, ਧੇਲੇ ਦਾ ਡੰਡਾਸਾ ਮਲ ਕੇ, ਬੱਲੇ ਬੱਲੇ ਬਈ, ਦਮੜੀ ਦਾ ਸੱਕ ਮਲ ਕੇ, ਓ ਬੱਲੇ ਬੱਲੇ ਬਈ, ਦਮੜੀ ਦਾ ਸੱਕ ਮਲ ਕੇ, ਮੁੰਡਾ ਮੋਹ ਲਿਆ ਤਬੀਤਾਂ ਵਾਲਾ, ਦਮੜੀ ਦਾ ਸੱਕ ਮਲ ਕੇ, ਮੁੰਡਾ ਮੋਹ ਲਿਆ ਤਬੀਤਾਂ ਵਾਲਾ, ਦਮੜੀ ਦਾ ਸੱਕ ਮਲ ਕੇ। ਬੱਲੇ ਬੱਲੇ ਬਈ, ਦੋ ਦੋ ਗੁੱਤਾਂ ਕਰਦੀ, ਬੱਲੇ ਬੱਲੇ ਬਈ, ਦੋ ਦੋ ਗੁੱਤਾਂ ਕਰਦੀ, ਕੁੜੀ ਗੱਭਰੂ ਪੱਟਣ ਦੀ ਮਾਰੀ, ਦੋ ਦੋ ਗੁੱਤਾਂ ਕਰਦੀ, ਕੁੜੀ ਗੱਭਰੂ ਪੱਟਣ ਦੀ ਮਾਰੀ, ਦੋ ਦੋ ਗੁੱਤਾਂ ਕਰਦੀ। ਬੱਲੇ ਬੱਲੇ ਬਈ, ਹਰਨੀ ਦੀ ਅੱਖ ਵਾਲੀਏ, ਬੱਲੇ ਬੱਲੇ ਬਈ, ਹਿਰਨੀ ਦੀ ਅੱਖ ਵਾਲੀਏ, ਸਾਰੇ ਪਿੰਡ ਦਾ ਮੁਕਾਇਆ ਸੂਰਮਾ, ਹਿਰਨੀ ਦੀ ਅੱਖ ਵਾਲੀਏ, ਸਾਰੇ ਪਿੰਡ ਦਾ ਮੁਕਾਇਆ ਸੂਰਮਾ, ਹਿਰਨੀ ਦੀ ਅੱਖ ਵਾਲੀਏ। ਬੱਲੇ ਬੱਲੇ ਬਈ, ਹੱਟੀਆਂ ਤੇ ਲੱਭਦੀ ਫਿਰਾਂ, ਬੱਲੇ ਬੱਲੇ ਬਈ, ਹੱਟੀਆਂ ਤੇ ਲੱਭਦੀ ਫਿਰਾਂ, ਮੇਰੇ ਰੰਗ ਨਾ ਪਸੰਦ ਕੋਈ ਆਇਆ, ਹੱਟੀਆਂ ਤੇ ਲੱਭਦੀ ਫਿਰਾਂ, ਮੇਰੇ ਰੰਗ ਨਾ ਪਸੰਦ ਕੋਈ ਆਇਆ, ਹੱਟੀਆਂ ਤੇ ਲੱਭਦੀ ਫਿਰਾਂ। ਬੱਲੇ ਬੱਲੇ ਬਈ, ਰੇਸ਼ਮੀ ਦੁਪੱਟੇ ਵਾਲੀਏ, ਬੱਲੇ ਬੱਲੇ ਬਈ, ਕਾਸ਼ਣੀ ਦੁਪੱਟੇ ਵਾਲੀਏ, ਮੁੰਡਾ ਪੱਟਿਆ ਈ ਸੁੱਖਣ ਸੁਨਾਰਾ ਰੇਸ਼ਮੀ ਦੁਪੱਟੇ ਵਾਲੀਏ, ਮੁੰਡਾ ਪੱਟ ਲਿਆ ਕੈਂਠੇ ਵਾਲਾ ਰੇਸ਼ਮੀ ਦੁਪੱਟੇ ਵਾਲੀਏ। ਬੱਲੇ ਬੱਲੇ ਵੇ ਰੇਸ਼ਮੀ ਦੁਪੱਟੇ ਵਾਲੀਏ, ਮੁੰਡਾ ਪੱਟ ਲਿਆ ਕੈਂਠੇ ਵਾਲਾ ਰੇਸ਼ਮੀ ਦੁਪੱਟੇ ਵਾਲੀਏ। ਬੱਲੇ ਬੱਲੇ ਵੇ ਧੁੱਪ 'ਚ ਪਕਾਈਆਂ ਰੋਟੀਆਂ, ਬੱਲੇ ਬੱਲੇ ਵੇ ਧੁੱਪ 'ਚ ਪਕਾਈਆਂ ਰੋਟੀਆਂ, ਰੰਗ ਚੋ ਕੇ ਪਰਾਤ ਵਿੱਚ ਪੈ ਗਿਆ, ਧੁੱਪ 'ਚ ਪਕਾਈਆਂ ਰੋਟੀਆਂ। ਉਹ ਰੰਗ ਚੋ ਕੇ ਪਰਾਤ ਵਿੱਚ ਪੈ ਗਿਆ, ਧੁੱਪ 'ਚ ਪਕਾਈਆਂ ਰੋਟੀਆਂ। ਇੱਕ ਫੁੱਲ ਤੋੜ ਲੈਣ ਦੇ, ਬੱਲੇ ਬੱਲੇ ਵੇ ਇੱਕ ਫੁੱਲ ਤੋੜ ਲੈਣ ਦੇ, ਤੇਰੇ ਭੁੱਲ ਕੇ ਬਾਗ ਵਿੱਚ ਆਈ, ਇੱਕ ਫੁੱਲ ਤੋੜ ਲੈਣ ਦੇ, ਬੱਲੇ ਬੱਲੇ ਵੇ ਇੱਕ ਫੁੱਲ ਤੋੜ ਲੈਣ ਦੇ। ਨੀ ਇੱਕ ਫੁੱਲ ਤੂੰ ਮੰਗਿਆ, ਬੱਲੇ ਬੱਲੇ ਨੀ ਇੱਕ ਫੁੱਲ ਤੂੰ ਮੰਗਿਆ, ਸਾਰਾ ਬਾਗ ਹਵਾਲੇ ਤੇਰੇ, ਇੱਕ ਫੁੱਲ ਤੂੰ ਮੰਗਿਆ, ਉਹ ਸਾਰਾ ਬਾਗ ਹਵਾਲੇ ਤੇਰੇ, ਇੱਕ ਫੁੱਲ ਤੂੰ ਮੰਗਿਆ। ਦੋਸਤੋ, ਜੇ ਪਸੰਦ ਆਏ ਤਾਂ ਕਮੈਂਟ, ਸ਼ੇਅਰ ਔਰ ਲਾਈਕ ਜ਼ਰੂਰ ਕਰ ਦਿਆ ਕਰੋ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। Okay, bye bye. ਤੀਆਂ ਦਾ, ਸਾਉਣ ਦਾ ਮਾਣੋ ਤਿਉਹਾਰਾਂ ਦੇ। ਹੁਣ ਰੱਖੜੀਆਂ ਆ ਰਹੀਆਂ, ਵੀਰ ਦੇ ਰੱਖੜੀਆਂ ਭੇਜੋ ਔਰ ਭਰਾਵਾਂ ਦੀਆਂ ਖੁਸ਼ੀਆਂ ਮਾਣੋ।